ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। Harvail Gill dairy farming YouTube channel ਵਿੱਚ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਲ ਲੱਗਦੇ ਪਿੰਡ ਵੱਡੇ ਸਭਰਾ, ਹਰੀਕੇ ਪੱਤਨ, ਨਵਾਂ ਪੁਲ, ਕੋਟ ਬੁੱਢਾ, ਪੱਟੀ, ਕੁਝ ਕਿਲੋਮੀਟਰ ਦੀ ਦੂਰੀ ਤੇ ਇਹ ਜਿਹੜੇ ਨਗਰ ਤੇ ਸ਼ਹਿਰ ਨੇ, ਤੇ ਇੱਥੇ ਵੀਰ ਦੇ ਫਾਰਮ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੋ। ਤੇ ਆਪਾਂ ਆਏ ਆ ਅੱਜ ਪਿੰਡ ਜੋੜ ਸਿੰਘ ਵਾਲਾ ਵਿੱਚ ਹੀ, ਆਪਣੇ ਨਗਰ ਵਿੱਚੋਂ ਜਿਹੜੀ ਮੈਂ ਵੀਡੀਓ ਸ਼ੂਟ ਕਰਨ ਦਿਆਂ, ਤੇ ਬਹੁਤ ਸੋਹਣੀ ਅੱਜ ਤੁਹਾਨੂੰ ਇੱਕ ਵਹਿੜ ਦਿਖਾਵਾਂਗੇ ਦੂਜੇ ਸੂਏ ਦੇ ਵਿੱਚ, ਤੇ ਨਾਲ ਇਹਦੀ ਜਿਹੜੀ ਡਿਟੇਲ ਆਪਾਂ ਵੀਰ ਤੋਂ ਲੈਂਦੇ ਆ, ਕਰਦੇ ਆ ਗੱਲਬਾਤ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਕਾਲੇ ਵੀਰ, ਵਧੀਆ?
ਤੁਸੀਂ ਸੁਣਾਓ? ਕਿਰਪਾ ਗੁਰੂ ਸਾਹਿਬ ਦੀ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ। ਕਾਲੇ ਵੀਰ, ਨਾਲ ਦੀ ਨਾਲ ਆਪਾਂ ਵਹਿੜ ਨੂੰ ਖੋਲ ਗਏ ਤੇ ਨਾਲ ਦੀ ਨਾਲ ਇਹਦੀ ਡਿਟੇਲ ਕਰੀਏ ਸਾਂਝੀ।
ਠੀਕ ਹੈ ਵੀਰ ਜੀ।
ਤੇ ਕਾਲੇ ਵੀਰ, ਕਿੰਨਵਾਂ ਸੂਆ ਸੂਈ?
ਦੂਜਾ ਸੂਆ ਵੀਰ ਜੀ।
ਦੂਜਾ ਸੂਆ ਸੂਈ ਆ। ਤੇ ਪਹਿਲੇ ਸੂਏ ਦਾ ਕਾਲੇ ਵੀਰ ਕੀ ਰਿਕਾਰਡ ਸੀਗਾ, ਕਿੰਨਾ ਕੁ ਦੁੱਧ ਚੋਇਆ ਤੇ ਹੁਣ?
ਪਹਿਲੇ ਸੂਏ ਵੀਰ ਜੀ ਸਤਾਰਾਂ ਅਠਾਰਾਂ ਲੀਟਰ ਦੁੱਧ ਚੋਇਆ ਵਾ।
ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਏ ਦਾ ਜਿਹੜਾ ਇਹਦਾ ਰਿਹਾ ਵਾ ਰਿਕਾਰਡ।
ਹਾਂ, ਕੂਲੀ ਕੂਲੀ ਅੱਛੀ ਸੂਈ ਸੀ ਪਹਿਲੇ ਸੂਏ।
ਤੇ ਦੂਜਾ ਸੂਆ ਜਿਹੜਾ ਚੱਲ ਰਹੀ ਆ, ਕਿੰਨੇ ਦਿਨ ਹੋ ਗਏ ਕਾਲੇ ਵੀਰ ਸੂਈ ਨੂੰ?
ਦਸ ਤੋਂ ਬਾਰਾਂ ਦਿਨ ਹੋਏ ਵੀਰ ਜੀ ਸੂਈ ਨੂੰ।
ਦਸ ਤੋਂ ਬਾਰਾਂ ਦਿਨ ਸੂਈ ਨੂੰ ਹੋ ਗਿਆ। ਤੇ ਹੁਣ ਕਿੰਨਾ ਦੁੱਧ ਇਹਦੇ ਥੱਲੇ?
ਹੁਣ ਇਸ ਟਾਈਮ ਚੌਦਾਂ ਪੰਦਰਾਂ ਕਿਲੋ ਆ, ਬੌਲਾ ਗਿਣ ਲਓ ਜਾਂ ਦੁੱਧ ਗਿਣ ਲਓ।
ਚੌਦਾਂ ਪੰਦਰਾਂ ਕਿਲੋ ਜਿਹੜਾ ਇਹਦੇ ਥੱਲੇ ਹਾਜ਼ਰ ਆ। ਤੇ ਅੱਜ ਜਿਹੜਾ ਇਹਨੂੰ ਦਿਨ ਕਿੰਨੇ ਦੱਸਿਆ ਵਾ, ਫਿਰ ਦੁਬਾਰਾ ਤੋਂ ਰਿਪੀਟ ਕਰੀਏ ਆਪਾਂ।
ਦਸ ਤੋਂ ਬਾਰਾਂ ਦਿਨ ਹੋਏ।
ਦਸ ਤੋਂ ਬਾਰਾਂ ਦਿਨ ਇਹਨੂੰ ਸੂਈ ਨੂੰ ਹੋ ਗਿਆ। ਤੇ ਗੱਲ ਕਰੀਏ ਵੈੜ ਦੀ, ਬਹੁਤ ਚੰਗੀ ਆ। ਥੋੜੀ ਜਿਹੀ ਕਿਤੇ ਨਾ ਕਿਤੇ ਐਚ ਐਫ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ, ਕਿਉਂਕਿ ਜਿਹੜਾ ਰੰਗ ਪ੍ਰਿੰਟ ਆ ਬਿਲਕੁਲ ਐਚ ਐਫ ਦਾ ਵਾ, ਤੇ ਕੰਨ ਜਿਹੜਾ ਥੋੜਾ ਜਿਹਾ ਲੰਬਾ ਜਿਹੜਾ ਸਾਹੀਵਾਲ ਦਾ ਲੱਗਾ ਵਾ, ਤੇ ਮਿਕਸ ਬਰੀਡ ਆ। ਇਹ ਗਰਮੀ ਦੇ ਪੱਖ ਨੂੰ ਬਹੁਤ ਵਧੀਆ ਵਾ, ਕਿਉਂਕਿ ਗਰਮੀ ਦੇ ਵਿੱਚ ਇਹੋ ਜਿਹੀਆਂ ਜਿਹੜੀਆਂ ਵਹਿੜਾਂ ਵਾ ਬਿਲਕੁਲ ਧਾਂਸਦੀਆਂ ਨਹੀਂ, ਗਰਮੀ ਨਹੀਂ ਮਨਾਉਂਦੀਆਂ, ਤੇ ਦੁੱਧ ਵੀ ਜਿਹੜਾ ਇਹਨਾਂ ਦਾ ਮੱਝਾਂ ਦੇ ਬਰਾਬਰ ਕਰਮਾਂ ਵਾਲੀਆਂ ਦਾ ਹੁੰਦਾ ਵਾ। ਤੇ ਰੰਗ ਪ੍ਰਿੰਟ ਦੀ ਗੱਲ ਕਰੀਏ ਤੇ ਬਹੁਤ ਸੋਹਣਾ, ਦੋ ਹੀ ਰੰਗ ਆ, ਬਲੈਕ ਤੇ ਵਾਈਟ। ਵੱਡੇ ਜਿਹੜੇ ਪ੍ਰਿੰਟ ਆ ਗਏ, ਡੱਬ ਜਿਹੜਾ ਵੱਡਾ ਆ ਗਿਆ, ਤੇ ਬਹੁਤ ਸੋਹਣਾ ਜਿਹੜਾ ਇਹ ਲੱਗਣ ਦਿਆ, ਭਾਰਤ ਦਾ ਨਕਸ਼ਾ ਜਿਹੜਾ ਲੱਗੀ ਜਾਂਦਾ ਆ। ਦੇਖੋ ਜੀ, ਹਵਾਨੇ ਦੀ ਗੱਲ ਕਰੀਏ ਤੇ ਬਹੁਤ ਚੰਗਾ ਵੰਡ ਸਪੇਸ ਥਣਾਂ ਦੀ, ਬਹੁਤ ਚੰਗੀ ਨਿੱਗਰ ਲੇਵਾ, ਜਿੰਨਾ ਲੇਵਾ ਨਿੱਗਰ ਆ, ਇਹਨੂੰ ਕੋਈ ਮਸਟੈਟਸ ਦਾ ਡਰ ਨਹੀਂ ਆ, ਕਿਸੇ ਵੀ ਚੀਜ਼ ਦਾ ਨਹੀਂ। ਆ ਦੇਖੋ ਜੀ, ਮੁੱਠੀ ਵਾਲਾ ਥਣ ਤੇ ਪੂਰੀ ਠੰਡੀ ਸੀਲ ਤੇ ਚੰਗੀ ਜੰਮੀ ਪਲੀ ਆ, ਪੂਰੀ ਪੂਰੀ ਰਾਜੀ, ਜਿਹਨੂੰ ਆਪਾਂ ਪਲੀ ਪਲੀਤੀ ਕਹਿ ਸਕਦੇ ਆ। ਤੇ ਆਪਾਂ ਦੋਨਾਂ ਸਾਈਡਾਂ ਤੋਂ ਜਿਹੜਾ ਥਣਾਂ ਤੇ ਝਾਤ ਜ਼ਰੂਰ ਮਨਾਉਣ ਮਰਵਾਉਣੇ ਆ। ਮੁੱਠੀ ਵਾਲਾ ਥਣ ਆ ਦੇਖੋ ਜੀ, ਬਹੁਤ ਸੋਹਣਾ ਕਰਮ ਵਾਲੀ ਨੂੰ ਥਣ ਲੱਗਾ।
ਕਾਲੇ ਵੀਰ, ਕੋਈ ਥਣ ਵੱਧ ਘੱਟ, ਕੋਈ ਭੂਰ ਛੱਟਾ?
ਨਾ ਵੀਰ ਜੀ, ਕੋਈ ਚੱਕਰ ਨੀ ਗਾ, ਐ ਪੀੜੀ ਦੇ ਪਾਵੇਂ ਵਰਗੇ ਥਣ ਆ, ਮੋਟੀ ਚਵਾਈ ਆ।
ਬਿਲਕੁਲ, ਇਹ ਚੀਜ਼ ਤਾਂ ਜਿਹੜੀ ਥਣ ਹੀ ਬਹੁਤ ਸੋਹਣਾ ਕਰਮ ਵਾਲੀ ਨੂੰ ਲੱਗਾ ਤੇ ਜੰਮੀ ਬਲੀ ਆ।
ਹਾਂ ਹਾਂਜੀ ਹਾਂਜੀ, ਫਿਕਸ ਆਰਡਰ ਆ, ਬਾਕੀ ਆ ਵੀ ਨੁਕਸ ਕੋਈ ਨਹੀਂ ਇਸ ਚੀਜ਼ ਨੂੰ ਪੈਂਦਾ।
ਬਿਲਕੁਲ ਫਿਕਸ ਆਰਡਰ ਨੂੰ ਕਾਲੇ ਵੀਰ ਕਦੀ ਵੀ ਜਿਹੜਾ ਮਸਟੈਟਸ ਦਾ ਡਰ ਨਹੀਂ।
ਹਾਂ, ਜਿਹੜਾ ਵੀਰ ਮੇਰਾ ਪਹਿਚਾਨ ਰੱਖਦਾ ਉਹ ਇਸ ਚੀਜ਼ ਦਾ ਜ਼ਿਆਦਾ ਗਿਆਨ ਰੱਖਦੇ ਆ, ਹਨਾ।
ਬਿਲਕੁਲ, ਅ ਵੀਰ ਦੇ ਮੁਤਾਬਕ ਵੀ ਵੀਰ ਕਾਫੀ ਵੀਰ ਦਾ ਪਹਿਲਾਂ ਤੋਂ ਸ਼ੁਰੂ ਤੋਂ ਜਿਹੜਾ ਚੰਗਾ ਗਾਵਾਂ ਦਾ ਫਾਰਮ ਰਿਹਾ। ਚਲੋ ਵੀਰ ਨੇ ਕਿਤੇ ਨਾ ਕਿਤੇ ਥੋੜਾ ਜਿਹਾ ਛੱਡ ਦਿੱਤਾ ਫਾਰਮ, ਘਰਾਂ ਦੇ ਸੌ ਜਿਹੜੇ ਰੁਝੇਵੇਂ ਹੁੰਦੇ ਆ ਉਹਨਾਂ ਕਰਕੇ, ਫਿਰ ਵੀ ਵੀਰ ਨੂੰ ਇਸ ਚੀਜ਼ ਦੀ ਫਰਕ ਨਾ ਰੱਖਿਆ ਤੇ ਬਹੁਤ ਨਿੱਗਰ ਆ ਵੈੜ। ਤੇ ਆਪਾਂ ਚਵਾਈ ਨਾਲ ਦੀ ਨਾਲ ਇਹਦੀ ਜ਼ਰੂਰ ਦਿਖਾਵਾਂਗੇ।
ਠੀਕ ਹੈ।
ਕਾਲੇ ਵੀਰ ਬੰਨੀਏ ਵੈੜ ਨੂੰ ਤੇ ਆਪਾਂ ਇਹਦੀ ਚਵਾਈ ਜ਼ਰੂਰ ਦਿਖਾਈਏ। ਬਹੁਤ ਸੋਹਣੀ ਆ, ਜੰਮੀ ਪਲੀ ਆ, ਨਿੱਗਰ ਆ ਤੇ ਰੇਟ ਵੀ ਇਹਦਾ ਜਿਹੜਾ ਭਾਅ ਪੜਤਾ ਬਿਲਕੁਲ ਜਾਇਜ਼ ਰਹੂਗਾ। ਤੇ ਆਪਾਂ ਜਿਹੜਾ ਨਾਲ ਦੀ ਨਾਲ ਚਵਾਈ ਤੁਹਾਨੂੰ ਜ਼ਰੂਰ ਦਿਖਾਉਨੇ ਆ। ਬਿਲਕੁਲ ਵੀਰ ਨੇ ਜਿਹੜਾ ਭਾੜਾ ਵੰਡਾ ਪਾਤਾ ਵਾ ਤੇ ਹੁਣ ਚਵਾਈ ਜਿਹੜੀ ਆਪਾਂ ਨਾਲ ਦੀ ਨਾਲ ਤੁਹਾਨੂੰ ਦਿਖਾਉਨੇ ਆ। ਬਿਲਕੁਲ ਜਿਹੜਾ ਬੱਚਾ ਵੀਰ ਨੇ ਲਾਤਾ ਵਾ, ਆਹ ਦੇਖੋ ਜੀ ਜਿਹੜੀ ਚਵਾਈ ਆ ਹੁਣ ਆਪਾਂ ਨਾਲ ਦੀ ਨਾਲ ਦਿਖਾਉਨੇ ਆ।
ਵਾਹ,
ਠੀਕ ਹੈ ਜੀ, ਪਸਮਾ ਜਿਹੜਾ ਕਰਮਾਲੀ ਦਾ ਹੋ ਗਿਆ ਵਾ ਤੇ ਚਵਾਈ ਆਪਾਂ ਦਿਖਾਉਨੇ ਆ। ਪੂਰੀ ਨਿੱਗਰ ਆ, ਕਿੰਨਾ ਲੇਵਾ ਨਿੱਗਰ ਹੋਊਗਾ ਉਹਨਾਂ ਪਸ਼ੂ ਥੱਲੇ ਦੁੱਧ ਜਿਹੜਾ ਵਧੇਰੇ ਹੋਊਗਾ। ਕਾਲੇ ਵੀਰ ਸਾਹਣ ਲੱਗਦਾ ਡਿੱਗ ਪਿਆ, ਉੱਠ ਪਿਆ। ਪਿੱਛੇ ਜਿਹੜਾ ਮੇਲ ਕਾਫ ਬੱਚਾ ਆ ਗਿਆ ਵਾ। ਕਾਲੇ ਵੀਰ ਕੋਈ ਥਣ ਵੱਧ ਘੱਟ, ਕੋਈ ਭੂਰ ਛੱਟਾ?
ਬਣਾ ਵੀਰ ਜੀ, ਤੁਸੀਂ ਵੇਖ ਸਕਦੇ ਜੀ, ਇਹੋ ਜਿਹਾ ਥਣ ਭਾਂਡਾ ਇਹੋ ਜਿਹਾ ਕਿਤੇ ਕਿਤੇ ਮਿਲਦਾ।
ਮੇਰੇ ਕੋਲ ਜਿਹੜਾ ਪਸਮਾ ਆ ਗਿਆ ਕਰਮਾਂ ਵਾਲੀ ਦਾ, ਥਣ ਬਹੁਤ ਸੋਹਣਾ ਕੱਢਿਆ। ਸਹੀ ਗੱਲ ਆ, ਬਾਕੀ ਨਿੱਗਰ ਲੇਵੇ ਦੀ ਆ। ਆ ਦੇਖੋ ਜੀ ਬਾਲਟੀ ਖਾਲੀ ਕਰਤੀ ਆ। ਕੋਈ ਆਪਦੀ ਵੀਰ ਦੋ ਟਾਈਮ ਆ ਕੇ ਤਸੱਲੀ ਕਰੇ, ਤਿੰਨ ਟਾਈਮ ਕਰੇ,
ਹਾਂ, ਕੋਈ ਚੱਕਰ ਨਹੀਂ, ਆਪਣੇ ਘਰੇ ਵੀਰ ਜੀ ਭਾਵੇਂ ਚਾਰ ਟਾਈਮ ਚੋ।
ਚਾਰ ਟਾਈਮ ਚਵਾਈ ਕਰੇ ਵੀਰ ਵੱਲੋਂ।
ਵਾਹ,
ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਆ।
ਮੈਂ ਮੋਟੀ ਧਾਰ ਪੈਂਦੀ ਰੋਕ ਰੋਕ ਦੀ।
ਕਾਲੇ ਵੀਰ ਚਵਾਈ ਬਹੁਤ ਵਧੀਆ ਲੱਗੀ ਆ। ਬਾਲਟੀ ਵੀਰ ਨੇ ਜਿਹੜੀ ਆ ਦਸ ਕਿਲੋ ਦੀ ਥੱਲੇ ਰੱਖੀ ਆ। ਚਵਾਈ ਬਹੁਤ ਸੋਹਣੀ ਲੱਗੀ ਕਾਲੇ ਵੀਰ।
ਰਾਈ ਦਾ ਵੀਰ ਆਨੰਦ ਆ ਜਾਂਦਾ ਚੋਣ ਲੱਗਿਆ ਗਾ।
ਨਾ ਸਹੀ ਗੱਲ ਆ, ਬਹੁਤ ਚੰਗੀ। ਪਿਛਲੇ ਦਿਨਾਂ ਦੀ ਐਵੇਂ ਧਾਰਾ ਮਾਰ ਗਏ ਆਪਾਂ, ਕੋਈ ਗੱਲ ਨਹੀਂ, ਛੱਡ ਦਿਓ ਅਗਲਿਆਂ ਨੂੰ।
ਵਾਕਿਆ ਵੀ ਕਾਲਿਆ ਚਵਾਈ ਵੱਲੋਂ ਮੰਨਣਾ ਪਊ ਵੈੜ ਨੂੰ। ਨਾ ਤਾਂ ਵੀਰ ਮੇਰੇ ਇਸ ਹਵਾਨੇ ਨੂੰ ਕੋਈ ਮਸਟੈਟਸ, ਨਾ ਹੀ ਕੋਈ ਇਹਦਾ ਥਣ ਵੱਧ ਘੱਟ ਨਿਕਲਣਾ। ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਨਿੱਗਰ ਰਹੂਗੀ ਤੇ ਗਰਮੀ ਦੇ ਪੱਖ ਨੂੰ ਬਹੁਤ ਸੋਹਣੀ ਵਹਿੜ ਰਹੂਗੀ ਤੇ ਪੂਰੀ ਜੰਮੀ ਪਲੀ ਆ। ਜਿੰਨਾ ਜਿੰਨਾ ਵੀ ਪਾਲੋਗੇ ਓਨਾ ਹੀ ਇਹਦੇ ਥੱਲੇ ਚੋਲੋਗੇ ਤੇ ਦੁੱਧ ਵੀ ਇਹਦਾ ਜਿਹੜਾ ਮੱਝਾਂ ਦੀ ਕੁਆਲਿਟੀ ਵਾਲਾ ਹੋਊਗਾ, ਇਹ ਨਹੀਂ ਕਿ ਪਤਲਾ ਹੋਊਗਾ।
ਫੈਟ ਬਹੁਤ ਚੰਗੀ ਆ,
ਫੈਟ ਕਿੰਨੀ ਕੁ ਆ ਜਾਂਦੀ ਕਾਲੇ ਵੀਰ?
ਫੈਟ ਚਾਰ ਹੈਗੀ ਆ।
ਚਾਰ ਹੈਗੀ ਆ ਤੇ ਚਾਰ ਫੈਟ ਗਾਂ ਦੀ ਆਉਣੀ ਬਹੁਤ ਵਧੀਆ ਗੱਲ ਆ।
ਹੂੰ
ਆਮ ਕਾਲਿਆ ਕਈਆਂ ਮੱਝਾਂ ਦੀ ਮਸਾਂ ਪੰਜ, ਸਵਾ ਪੰਜ, ਪੰਜ, ਤਿੰਨ ਇੱਥੇ ਫੈਟ ਆਉਂਦੀ।
ਹੂੰ
ਮੇਰੇ ਕੋਲ ਜਿਹੜੀ ਬਾਲਟੀ ਆ ਕਰਮਾਂ ਵਾਲੀ ਤਾਂ ਨੂੰ ਤੁਰੀ ਆਉਂਦੀ ਆ, ਬਹੁਤ ਵਧੀਆ ਨਿੱਗਰ ਚਵਾਈ। ਕਾਲੇ ਵੀਰ ਹਜੇ ਚਲੋ ਆਪਾਂ ਨੂੰ ਵੀ ਪਤਾ ਤੁਹਾਡੀ ਸੇਵਾ ਬਹੁਤ ਨਾਰਮਲ ਆ, ਜੇ ਆਪਾਂ ਪੂਰਾ ਜ਼ੋਰ ਲਾਉਂਦੇ ਆ ਤਾਂ ਕਿੱਥੋਂ ਤੱਕ ਜਾਣੀ ਚਾਹੀਦੀ ਆ?
ਵੀਰ ਜੀ ਵੀਹ ਪਲੱਸ ਦੁੱਧ ਕਰੂਗੀ।
ਵੀਹ ਪਲੱਸ ਪੂਰੇ ਜ਼ੋਰ ਤੇ
ਹੂੰ ਹਾਂ, ਜੇ ਇਹਨਾਂ ਨੇ ਕੀਤਾ ਤਾਂ ਕਰੂਗੀ ਕਿਹੜੀ, ਹੈਨਾ?
ਕਰੂਗੇ। ਕੱਦ ਬੜਾ ਵੈੜ ਦਾ, ਜੰਮੀ ਪਲੀ ਬੜੀ ਆ ਤੇ ਬਹੁਤ ਚੰਗੀ ਆ। ਕਾਲੇ ਲੱਗਦਾ ਨਹੀਂ ਸੀ ਹਵਾਨਾ ਵੇਖ ਕੇ, ਇਹਦਾ ਲੇਵਾ ਵੇਖ ਕੇ ਵੀ ਇੰਨਾ ਦੁੱਧ ਕੱਢੂਗੀ ਹੈ।
ਹੂੰ ਹਾਂ,
ਹਾਂ, ਪੂਰੀ ਨਿੱਗਰ।
ਇਹੀ ਤਾਂ ਗੁਣ ਆ ਨਾ ਵੀਰ।
ਹੂੰ ਇਹ ਆਮ ਹੀ ਪੀਕ ਲੈਵਲ ਫੜਨਾ ਆਮ ਹੀ ਸੱਜਣਾ ਨੂੰ ਹੋਣਾ ਕਿ ਥੱਲੇ ਤਾਂ ਕੁਝ ਦੀਦਾ ਨਹੀਂ।
ਬਾਕੀ ਇਹਦੇ ਪੀਕ ਲੈਵਲ ਫੜਨਾ ਆ। ਹੂੰ
ਕਈ ਵਾਰ ਜਿਹੜਾ ਲਫਾਫਾ ਲੇਵਾ ਸਾਡੀ ਭਾਸ਼ਾ 'ਚ ਕਿਹਾ ਜਾਂਦਾ, ਚੱਡਾ ਜ਼ਿਆਦਾ ਵੱਡਾ ਵਾ, ਝੂਲਦਾ ਫਿਰਦਾ ਇੱਧਰ ਉੱਧਰ, ਉਹ ਕੁਛ ਨਹੀਂ ਆ।
ਹੂੰ ਉਹ ਕੁਛ ਵੀ ਨਹੀਂ ਆ, ਉਹ ਉਹਦੀ ਚਵਾਈ ਨਹੀਂ ਵੀਰ ਸਹੀ ਆਉਂਦੀ ਉਹਦੀ।
ਨਿੱਗਰ ਲੇਵਾ, ਚਵਾਈ ਵੀ ਨਹੀਂ ਸਹੀ ਆਉਂਦੀ, ਥਣ ਵੱਧ ਘੱਟ ਜਾਂਦੇ ਆ, ਮਸਟੈਟਸ ਦਾ ਡਰ ਰਹਿੰਦਾ। ਤੇ ਵਾਕਿਆ ਵੀ ਕਾਲੇ ਵੀਰ ਦੁੱਧ ਜਿੰਨਾ ਦੱਸਿਆ ਸੀਗਾ, ਚਲੋ ਜਿੰਨਾ ਕੁ ਆਪਣੀ ਨਿਗਾਹ ਨੇ ਤੋਲਿਆ ਇੰਨਾ ਕੁ ਆਪਾਂ ਨੂੰ ਜ਼ਰੂਰ ਲੱਗਣ ਦਿਆ ਵੀ ਦੁੱਧ ਜਿਹੜਾ ਹੈਗਾ। ਹੂੰ
ਆਹ ਧਾਰਾਂ ਵੇਖ ਲਓ ਤੁਸੀਂ, ਬਰਾਬਰ ਹੈ ਨਾ।
ਤੇ ਪੂਰੀ ਜੰਮੀ, ਕੋਈ ਥਣ ਵੱਧ ਘੱਟ ਨਹੀਂ ਨਿਕਲਿਆ। ਤਾਂ ਚਲੋ ਆਪਾਂ ਜਿੰਨਾ ਕੁ ਆਪਾਂ ਨੂੰ ਪਰਮਾਤਮਾ ਵੱਲੋਂ ਪਰਖ ਨਰਖਾ, ਚਲੋ ਅਸੀਂ ਵਪਾਰੀ ਆ, ਸਾਨੂੰ ਵੀ ਇਹ ਚੀਜ਼ ਦਾ ਪਤਾ ਵਾ।
ਚਵਾਈ ਵੱਲੋਂ ਇੱਕ ਨੰਬਰ ਆ, ਕੋਈ ਸ਼ੱਕ ਨਹੀਂ ਵੈੜ ਦੇ ਵਿੱਚ ਵੀਰ ਜੀ।
ਆਹ ਦੇਖੋ ਜੀ ਕਾਲੇ ਵੀਰ, ਆਵਾਜ਼ ਹੀ ਇਹਦੀ ਜਿਹੜੀ ਖੜਕਾ ਤੇਰੀ ਬਾਲਟੀ ਦਾ ਉਹੀ ਦੱਸਦਾ ਵੀ ਇਹਦੇ ਵਿੱਚ ਦੁੱਧ ਕਿੰਨਾ ਹੋਊਗਾ।
ਦਸ ਕਿਲੋ ਦੀ ਬਾਲਟੀ ਆ।
ਦੁੱਧ ਬਹੁਤ ਵਧੀਆ ਵਾ ਤੇ ਆਪਦੀ ਕੋਈ ਵੀਰ ਮੇਰਾ ਦੋ ਟਾਈਮ ਤਸੱਲੀ ਕਰੇ, ਤਿੰਨ ਟਾਈਮ ਕਰੇ, ਘਰ ਆ ਕੇ ਕਰੇ, ਜਿਸ ਤਰ੍ਹਾਂ ਵੀ ਕੋਈ ਆਨਲਾਈਨ ਵੀ ਭਰਾ ਸੌਦਾ ਕਰਦਾ ਤੇ ਵੀਰ ਨੇ ਜੋ ਦੱਸਿਆ ਜਿੰਨਾ ਚਲੋ ਆਪਾਂ ਵੀ ਇਸ ਚੀਜ਼ ਦੀ ਗਾਰੰਟੀ ਦੇ ਕੇ ਭੇਜ ਦਾਂਗੇ ਆਪਣੇ ਵੱਲੋਂ ਵੀ ਕਿ ਬਹੁਤ ਚੰਗੀ ਆ।
ਬਿਲਕੁਲ ਵੀਰ ਜੀ ਬਿਲਕੁਲ।
ਤੇ
ਆਪਣੇ ਟਾਈਮ ਦੋ ਟਾਈਮ ਚਵਾਈ ਕਰ ਲਏ ਵੀਰ, ਕੋਈ ਤਿੰਨ ਟਾਈਮ ਕਰ ਲਏ, ਹੈਨਾ?
ਬਿਲਕੁਲ ਕਹਾਂ ਵੀ ਹੈ ਜੰਮੀ ਬੜੀ ਵੱਛੀ ਨਾ, ਲਿਸ਼ਕ ਬੜੀ, ਸ਼ਾਈਨਿੰਗ ਜਿਹਨੂੰ ਆਪਾਂ ਕਹਿੰਦੇ ਨਾ, ਦੇਖ ਕਾਲੇ, ਕਾਲੇ ਨਾਲ ਕਾਲਾ ਤੇ ਚਿੱਟੇ ਨਾਲ ਚਿੱਟਾ, ਇੰਨੀ ਕੁ ਜ਼ਿਆਦਾ ਚਮਕ ਆ ਕਿ ਜਿਸ ਤਰ੍ਹਾਂ ਇਹਨੂੰ ਪੇਂਟ ਕੀਤਾ ਹੁੰਦਾ।
ਇਹ ਪ੍ਰਿੰਟ ਬਹੁਤ ਘੱਟ ਮਿਲਦੇ ਇਸ ਤਰ੍ਹਾਂ ਦੋ ਰੰਗ,
ਬਿਲਕੁਲ, ਦੋ ਰੰਗ ਬਹੁਤ ਘੱਟ ਮਤਲਬ ਮਿਲਦੇ ਆ ਕਾਲੇ ਵੀਰ, ਕਿਤੇ ਨਾ ਕਿਤੇ ਖੁਸ਼ਕੀ ਹੁੰਦੀ ਆ।
ਸੋਹਣਾ ਲੱਗਦਾ।
ਇਹ ਜੰਮੀ ਬੜੀ ਬੱਚੀ ਬਰੀਕੀ ਹੈ ਨਾ, ਹਾਂ ਉਹ ਚੀਜ਼ ਹੋਰ ਹੋ ਜਾਂਦੀ।
ਹਾਂ, ਉਹ ਜਿਸ ਤਰ੍ਹਾਂ ਉਹਦੇ 'ਚ ਬਰੀਕੀ ਆ ਜਾਂ ਨਿੱਕਾ ਡੱਬ, ਉਹ ਹੋਰ ਸਭ ਚੀਜ਼ ਹੋ ਜਾਂਦਾ ਕੁਛ।
ਤੇ ਨੰਬਰ ਦੱਸੀਏ।
ਹਾਂਜੀ, ਨੰਬਰ ਵੀਰ ਜੀ ਹੈਗਾ ਅਠਾਨਵੇਂ ਇੱਕ ਸਤਵੰਜਾ ਚੌਦਾਂ ਤਿੰਨ ਛਿਆਲੀ।
ਹਾਂ, ਚੌਦਾਂ ਤਿੰਨ ਛਿਆਲੀ। ਚਲੋ ਅਠਾਨਵੇਂ ਇੱਕ ਸਤਵੰਜਾ ਚੌਦਾਂ ਤਿੰਨ ਛਿਆਲੀ ਤੇ ਵੀ ਰੇਟ ਜਿਹੜਾ ਫਾਈਨਲੀ ਆਪਾਂ ਦੱਸੀਏ।
ਰੇਟ ਵੀਰ ਜੀ ਆਪਾਂ ਦੇਣ ਲੈਣ ਲਈ ਗੱਲ ਕਰਦੇ ਜੀ, ਹੈਨਾ, ਵੀ ਮੰਗਣ ਨੂੰ ਐਵੇਂ ਆਖੀਏ ਵੀ ਸੱਤਰ ਜਾਂ ਸੱਠ ਹੈ ਨਾ, ਤਰਵੰਜਾ
ਹਾਂ, ਦੇਣ ਲੈਣ ਵਾਲੇ। ਹਾਂ ਕਾਲੇ ਵੀਰ, ਉਹਨਾਂ ਕੁ ਰੇਟ ਕਰੀ ਜਿੰਨਾ ਕੁ ਆਪਾਂ ਦੇ ਲਿਆ ਕਰਨਾ।
ਤਰਵੰਜਾ ਹਜ਼ਾਰ ਦੀ ਅੱਛੀ ਦੇ ਦਿਆਂਗੇ,
ਤਰਵੰਜਾ ਹਜ਼ਾਰ ਨਹੀਂ ਕਾਲੇ, ਆ ਥੋੜਾ ਜਿਹਾ ਥੱਲੇ ਆ, ਦੱਸ ਫਿਰ ਵੀ ਛੱਡ, ਹੁਣੇ ਛੱਡ,
ਕੋਈ ਮੌਕੇ ਤੇ ਮਾਨਦਾਨ ਕਰ ਦਿਆਂਗੇ, ਕੋਈ ਨਹੀਂ ਕਰ ਲਾਂਗੇ ਜਿਸ ਤਰ੍ਹਾਂ ਤੁਸੀਂ ਆਖੋਗੇ।
ਕਦੀ ਉਧਰ ਵੇਖਣਾ ਕਦੀ ਦੇਖਦਾ, ਦੱਸ ਫਿਰ ਵੀ।
ਨਹੀਂ ਆਪਾਂ ਵੇਖ ਲਓ ਹੁਣ, ਆਪਾਂ ਵੇਖਦੇ ਹੀ ਆ ਕੀ ਕੁਛ ਆ ਨਾ YouTube ਤੇ ਕਿੰਨਾ ਆਪਾਂ ਲੋਕ ਕਰੀ ਜਾਂਦੇ ਨਾ, ਆਪਾਂ ਜਾਇਜ਼ ਕਰਦੇ ਹਾਂ।
ਨਹੀਂ ਗੱਲ ਚਲੋ ਕੋਈ ਗੱਲ ਨਹੀਂ, ਰੇਟ ਤੂੰ ਬਹੁਤ ਜਾਇਜ਼ ਕੀਤਾ। ਬਾਕੀ ਮੇਰੇ ਵੀਰ ਨਾਲ ਵੀਰ ਨਾਲ ਗੱਲ ਕਰਕੇ ਮਾਨ ਤਾਨ ਤੁਹਾਡਾ ਜ਼ਰੂਰ ਕਰੂਗਾ ਭਰਾ, ਠੀਕ ਆ।
ਹਾਂਜੀ ਬਿਲਕੁਲ ਜੀ ਬਿਲਕੁਲ,
ਤੇ ਛੋੜ ਛੱਪਾ ਹੋਊਗਾ ਲਾਗੇ ਬੰਨੇ ਦਾ, ਕੋਈ ਕਿਰਾਇਆ ਭਾੜਾ ਜਿਹੜਾ ਕੋਈ ਸੌ ਪੰਜਾਹ ਕਿਲੋਮੀਟਰ ਤੱਕ ਜ਼ਰੂਰ ਵੀਰ ਤੋਂ ਛਡਾਵਾਂਗੇ, ਘਟਾ ਦੂ ਵੀਰ।
ਕੋਈ ਚੱਕਰ ਨਹੀਂ ਹੈ ਵੀਰ ਜੀ, ਕੋਈ ਨਹੀਂ ਹਜ਼ਾਰ ਪੰਦਰਾਂ ਸੌ ਹੋਰ ਘਟਾ ਦਿਆਂਗੇ ਆਪਾਂ। ਹਾਂ।
ਤੇ ਬਾਕੀ ਕੋਈ ਗੱਲ ਨਹੀਂ, ਕੋਈ ਵੀ ਸੱਜਣ ਕਾਲ ਕਰ ਸਕਦਾ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।